ਲੈ ਬਈ ਮਾਝੇ ਵਾਲੇ ਸੱਜਣੋ, ਲਵਪ੍ਰੀਤ ਡੈਕੋਰੇਸ਼ਨ ਖੁੱਲ ਚੁੱਕਾ ਹੈ ਜੀ। ਇੱਥੇ ਲੜੀਆਂ ਦੀ ਡੈਕੋਰੇਸ਼ਨ, ਚੁੰਨੀ ਡੈਕੋਰੇਸ਼ਨ ਤੇ ਬਲੂਨ ਡੈਕੋਰੇਸ਼ਨ, ਕਮਰੇ ਦੀ ਡੈਕੋਰੇਸ਼ਨ, ਵਿਆਹ ਸ਼ਾਦੀਆਂ ਦੇ ਆਰਡਰ ਵੀ ਬੁੱਕ ਕੀਤੇ ਜਾਂਦੇ ਆ ਤੇ ਨੋਟ ਲਾਈਟ ਅਤੇ ਡੀਜੇ ਦਾ ਖਾਸ ਪ੍ਰਬੰਧ ਹੈ ਜੀ। ਨੇੜੇ ਗੁਰਦੁਆਰਾ ਬਾਬਾ ਪੂਰਨ ਦਾਸ ਜੀ, ਪੱਤੀ ਮਲਕੇ ਕੀ, ਪਿੰਡ ਵੱਡੇ ਸਭਰਾ। Mobile number double seven one zero one eight four four five seven, ਦੂਸਰਾ ਨੰਬਰ ਨੱਬੇ ਚਾਰ ਸਤਾਰਾਂ ਜ਼ੀਰੋ ਇਕਤਾਲੀ ਚੁਤਾਲੀ। ਇਸ ਨੰਬਰ ਤੇ ਸੰਪਰਕ ਕਰ ਸਕਦੇ ਨੇ ਜੀ ਤੇ ਵਧੇਰੇ ਜਾਣਕਾਰੀ ਲਈ ਲਵਪ੍ਰੀਤ ਸਿੰਘ ਨਾਲ ਕੰਟੈਕਟ ਕਰਨ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨ। ਸੱਜਣੋ, ਬਲੂਨ ਜਾਣੀ ਕਿ ਪਕਾਨੇ ਲਾ ਕੇ ਦੇਖੋ, ਰੰਗ ਬਰੰਗੇ ਤੁਹਾਨੂੰ ਨਜ਼ਰ ਆ ਰਹੇ ਨੇ। ਇਸੇ ਤਰ੍ਹਾਂ ਦੀ ਸਜਾਵਟ ਕਰਦੇ ਆ। ਬਾਕੀ ਕੱਪੜੇ ਲੱਗੇ ਤੁਹਾਨੂੰ ਨਜ਼ਰ ਆ ਰਹੇ ਆ ਜੀ। ਵਿਆਹਾਂ ਦੇ ਵਿੱਚ ਜੀ ਹਿਸਾਬ ਨਾਲ ਪਿੰਡਾਂ ਦੇ ਵਿੱਚ ਪੈਲਸਾਂ ਨਾਲੋਂ ਵਧੀਆ ਮਾਹੌਲ ਬਣਾ ਦਿੰਦੇ ਆ ਤੇ ਪੈਲਸਾਂ ਦੇ ਵਿੱਚ ਤਾਂ ਚਲੋ ਕਰਦੇ ਹੀ ਕਰਦੇ ਆ ਕੰਮ। ਕਿਤੇ ਵੀ ਤੁਸੀਂ ਸੰਪਰਕ ਕਰ ਸਕਦੇ ਜੇ ਲਵਪ੍ਰੀਤ ਡੈਕੋਰੇਸ਼ਨ ਵਾਲੇ ਵੀਰ ਦੇ ਨਾਲ ਸੱਜਣੋ, ਤੇ ਵੀਡੀਓ ਸ਼ੇਅਰ ਕਰ ਦਿਓ ਜੋ ਦਿਓ ਪਤਾ ਲੱਗ ਜੇ ਕਿਸੇ ਗਰੀਬ ਦਾ ਰੋਜੀ ਰੋਟੀ ਚੱਲਦੀ ਰਹੇ, ਕਿਉਂਕਿ ਤੁਹਾਡੇ ਸਿਰ ਤੇ ਹੀ ਚੱਲਣੀ ਆ। ਇਹ ਵੀ ਤੁਹਾਨੂੰ ਪੁੰਨ ਰੱਖਣਾ, ਕਿਉਂਕਿ ਗਰੀਬ ਬੰਦਾ, ਕੋਈ ਮਾਤੜ ਬੰਦਾ ਆਪਦਾ ਕੰਮਕਾਰ ਚਲਾਉਂਦਾ ਹੈ ਨਾ, ਤੇ ਉਸ ਨੂੰ ਸਪੋਰਟ ਕਰਨੀ ਚਾਹੀਦੀ ਹੈ ਜੀ ਜਿਹੜਾ।